ਕਿਸਾਨ ਵੀਰੋ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਸੇਵੇ ਵਾਲਾ, ਜ਼ਿਲ੍ਹਾ ਫਰੀਦਕੋਟ ਪੈਂਦਾ ਇਸ ਪਿੰਡ ਨੂੰ ਤੇ ਤਹਿਸੀਲ ਜੈਤੋ ਪੈ ਜਾਂਦੀ ਹੈ। ਇਸ ਪਿੰਡ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਦੂਜਾ ਸੂਆ ਗੱਭਣ ਮੱਝ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਹੜੇ ਮੇਰੇ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹਨਾਂ ਵੀਰਾਂ ਨੂੰ ਬੇਨਤੀ ਆ ਕਿ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਤੇ ਆਓ ਬਈ ਲੈਨੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਆਪਣਾ ਨਾਮ ਦੱਸੋ ਜੀ।
ਲਖਵਿੰਦਰ ਸਿੰਘ ਬਾਈ।
ਲਖਵਿੰਦਰ ਸਿੰਘ। ਬਾਈ ਲਖਵਿੰਦਰ, ਆਪਣਾ ਮੋਬਾਈਲ ਨੰਬਰ ਬੋਲਿਓ।
ਇਕਾਨਵੇਂ ਇੱਕ ਸੌ ਪੰਜਾਹ ਤੀਹ ਨੌ ਸੌ ਅੱਸੀ ਵੀਰੇ।
ਇਕਾਨਵੇਂ ਇੱਕ ਸੌ ਪੰਜਾਹ ਤੀਹ ਨੌ ਸੌ ਅੱਸੀ।
ਹਾਂਜੀ, ਤੀਹ ਨੌ ਸੌ ਅੱਸੀ।
ਇਹ ਝੋਟੀ ਬਾਈ ਜੀ ਵਿਕਾਊ ਆਪਣੀ ਤੇ ਘਰ ਦੀ ਹੈ ਇਹ?
ਹਾਂਜੀ ਵੀਰੇ।
ਤੇ ਕਿੰਨਵਾਂ ਸੂਆ ਇਹ?
ਦੂਜਾ ਸੂਆ ਹੈ ਵੀਰੇ।
ਦੂਜਾ। ਇਹ ਕਿੰਨੇ ਕੁ ਦਿਨ ਲੈ ਜੂਗੀ ਬਾਈ?
ਲੈ ਜੂਗੀ ਵੀਰੇ ਦਸ ਕੁ ਦਿਨ।
ਠੀਕ ਹੈ। ਤੇ ਦੁੱਧ ਬਾਈ ਜੀ ਪਹਿਲਾ ਸੂਆ ਤੁਹਾਡੇ ਕੋਲ ਸੀ, ਕਿੰਨਾ ਕੁ ਕੱਢਿਆ ਸੀ ਤੇ ਐਤਕੀ ਕਿੰਨਾ ਕੱਢ ਦੂਗੀ?
ਬਾਰਾਂ ਲੀਟਰ ਕੱਢਿਆ ਸੀ ਬਾਈ।
ਠੀਕ ਹੈ। ਤੇ ਮੂੰਹ ਮੱਥਾ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ, ਸਿੰਗ ਪਿੱਛੋਂ ਹੋ ਕੇ ਕੁੰਡਾ ਦੇਖ ਸਕਦੇ ਹੋ ਤੁਸੀਂ। ਦੂਜਾ ਸੂਆ, ਥਣ ਹਵਾਨਾ ਚੰਗਾ ਹੈ, ਦੇਖ ਸਕਦੇ ਹੋ ਦੋਸਤੋ, ਬਹੁਤ ਚੰਗਾ ਹਵਾਨਾ ਹੈ, ਥਣ ਸਾਫ ਆ, ਮੋਟਾ ਮੋਟਾ ਥਣ ਆ ਤੇ ਮੁੱਠੀ ਦੀ ਚੁਆਈ ਵਾਲਾ ਪਨੀਰ। ਪੂਛ ਦਾ ਦੰਬ ਥੱਲੋਂ ਥੋੜਾ ਜਿਹਾ ਚਿੱਟਾ ਹੈ, ਬਾਕੀ ਬਹੁਤ ਵਧੀਆ ਹਵਾਨਾ ਹੈ। ਦੂਜੇ ਪਾਸਿਓਂ ਵੀ ਦੋਸਤੋ ਜਮਾਂ ਸੇਮ ਸਾਈਜ਼ ਆ ਥਣਾਂ ਦਾ, ਖੁੱਲਾ ਥਣ ਆ, ਚੰਗਾ ਹਵਾਨਾ ਹੈ ਤੇ ਬਾਕੀ ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਆ ਜਾਊਗੀ। ਇੱਕ ਜਿਹੜਾ ਪੁੱਠਾ ਥੋੜਾ ਇੱਕ ਪਾਸੇ ਬੈਠਾ ਹੋਇਆ ਦੇਖ ਸਕਦੇ ਹੋ ਤੁਸੀਂ, ਬਾਕੀ ਸਾਫ ਸੁਥਰੀ ਆ ਤੇ ਤੋਰ ਕੇ ਤੁਹਾਨੂੰ ਦਿਖਾ ਦਿੰਦੇ। ਦੇਖ ਸਕਦੇ ਹੋ ਦੋਸਤੋ, ਵੈਸੇ ਤੁਰਨ ਦੇ ਵਿੱਚ ਕੋਈ ਦਿੱਕਤ ਨਹੀਂ ਗੀ ਤੇ ਬਹੁਤ ਹੀ ਵੱਡੇ ਹਵਾਨੇ ਵਾਲੀ ਆ। ਆ ਕੇ ਦੇਖੋਗੇ ਦੋਸਤੋ ਤੁਹਾਡੇ ਪਸੰਦ ਆਊਗੀ। ਮੋੜ ਲਓ ਜੀ। ਖੁੱਲੇ ਹਵਾਨੇ ਵਾਲੀ ਹੈ ਦੋਸਤੋ, ਦਸ ਦਿਨ ਸੂਣ ਚ ਬਾਕੀ ਆ ਜੀ, ਦਸਾਂ ਦਿਨਾਂ ਦੇ ਵਿੱਚ ਨੇ ਬਹੁਤ ਵੱਡਾ ਹਵਾਨਾ ਤਿਆਰ ਕਰ ਜਾਣਾ। ਤੇ ਚੰਗੇ ਦੁੱਧ ਵਾਲੀ ਆ, ਗਿਆਰਾਂ ਬਾਰਾਂ ਲੀਟਰ ਦੁੱਧ ਬਾਈਆਂ ਦਾ ਕੱਢੂਗੀ।
ਹਾਂਜੀ ਬਾਈ ਜੀ, ਫਿਰ ਮੁੱਲ ਕੀ ਰੱਖਿਆ ਇਹਦਾ?
ਨੱਬੇ ਹਜ਼ਾਰ ਰੁਪਇਆ ਵੀਰੇ।
ਨੱਬੇ ਹਜ਼ਾਰ ਤੇ ਮਾਨਤਾਨ ਠੀਕ ਹੈ ਜੀ।
ਕਰ ਦਿਆਂਗੇ ਵੀਰੇ।
ਲਓ ਵੀ ਮਿੱਤਰੋ, ਨੱਬੇ ਹਜ਼ਾਰ ਮੁੱਲ ਆ, ਬਣਦਾ ਮਾਨਤਾਨ ਤੁਹਾਡਾ ਇਹਦੇ ਵਿੱਚੋਂ ਜ਼ਰੂਰ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਦੇ ਇਹ ਝੋਟੀ ਪਸੰਦ ਆ, ਦੂਜਾ ਸੂਆ, ਸਾਰੀ ਡਿਟੇਲ ਬਾਈ ਨੇ ਦੇਤੀ ਆ ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਬਾਈ ਨਾਲ ਸੌਦਾ ਕਰ ਲਿਓ। ਜੇ ਕਿਸੇ ਵੀਰ ਨੇ ਇਸ ਤਰ੍ਹਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਵੀਡੀਓ ਬਣਾਉਣ ਲਈ ਦੋਸਤੋ ਸਾਡੇ ਨਾਲ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜਲਦੀ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।